ਜੇ ਡਾਕਟਰ ਚੀਮਾ ਕੋਈ ਇਦਾਂ ਦੀ ਸਟੇਟਮੈਂਟ ਦਿੰਦੇ ਨੇ, ਮੈਂ ਸਮਝਦਾ ਗੱਲ ਤਾਂ ਕਲੀਅਰ ਕਰਨ, ਐਂਟੀ ਪਾਰਟੀ ਐਕਟੀਵਿਟੀਜ਼ ਕੀ ਕੀਤੀਆਂ। ਮੈਂ ਪ੍ਰਧਾਨ ਨੂੰ ਅਪੀਲ ਕਰਾਂਗਾ ਵੀ ਡਾਕਟਰ ਚੀਮਾ ਨੂੰ ਵੀ ਪਾਰਟੀ ਚੋਂ ਕੱਢ ਦਿਓ। ਜਦੋਂ ਪਾਰਟੀ ਦੀ ਦੁਰਦਸ਼ਾ ਇਦਾਂ ਦੀ ਹੋ ਜੇ, ਅੱਜ ਤੁਸੀਂ ਹਿਸਾਬ ਲਾਓ 3 ਸੀਟਾਂ ਤੇ ਪਾਰਟੀ ਸੀਮਤ ਰਹਿ ਗਈ।
ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਦੋ ਵੱਡੇ ਝਟਕੇ ਲੱਗੇ, ਜਿਨ੍ਹਾਂ ਦੇ ਵਿੱਚ ਇੱਕ ਅਨਿਲ ਜੋਸ਼ੀ ਪਾਰਟੀ ਛੱਡ ਜਾਂਦੇ ਨੇ ਤੇ ਦੂਜੇ ਨੇ ਜਗਦੀਪ ਚੀਮਾ, ਉਹਨਾਂ ਦੇ ਵੱਲੋਂ ਵੀ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਗਿਆ। ਤੇ ਨਾਲ ਹੀ ਜਗਦੀਪ ਚੀਮਾ ਇੱਥੇ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਉਧਰੋਂ ਡਾਕਟਰ ਦਲਜੀਤ ਚੀਮਾ ਕਹਿੰਦੇ ਨੇ ਕਿ ਪਾਰਟੀ ਦੇ ਵਿੱਚੋਂ ਕੱਢ ਦਿੱਤਾ। ਅਸਲ ਜਾਣਦੇ ਆ। ਡਾਕਟਰ ਆਪਣਾ ਜਗਦੀਪ ਚੀਮਾ ਜੀ, ਗੱਲ ਕਰਾਂ ਤਾਂ ਤੁਹਾਡੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਪਾਰਟੀ ਛੱਡੀ ਆ ਤੇ ਉਧਰੋਂ ਡਾਕਟਰ ਦਲਜੀਤ ਚੀਮਾ ਕਹਿੰਦੇ ਨੇ ਕਿ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਸੱਚ ਕੀ ਹੈ?
ਪਾਰਟੀ ਦਾ ਰਵੱਈਆ ਦੇਖ ਕੇ, ਪਾਰਟੀ ਦੇ ਪ੍ਰੋਗਰਾਮ ਦੇਖ ਕੇ ਮੈਂ ਆਪਣੇ ਆਪ ਸਵੇਰੇ ਅੱਜ ਰੈਜ਼ਿਗਨੇਸ਼ਨ ਹੈ ਜਿਹੜਾ ਉਹ ਮੇਲ ਤੇ ਵੀ ਸੈਂਡ ਕੀਤਾ ਔਰ ਪਾਰਟੀ ਪ੍ਰਧਾਨ ਨੂੰ WhatsApp ਤੇ ਵੀ ਭੇਜਿਆ। ਉਹਦਾ ਜਵਾਬ ਤੁਹਾਡੇ ਸਾਹਮਣੇ ਹੈ ਪਾਰਟੀ ਪ੍ਰਧਾਨ ਦਾ। ਜੇ ਡਾਕਟਰ ਚੀਮਾ ਕੋਈ ਇਦਾਂ ਦੀ ਸਟੇਟਮੈਂਟ ਦਿੰਦੇ ਨੇ, ਮੈਂ ਸਮਝਦਾ ਗੱਲ ਤਾਂ ਕਲੀਅਰ ਕਰਨ, ਐਂਟੀ ਪਾਰਟੀ ਐਕਟੀਵਿਟੀਜ਼ ਕੀ ਕੀਤੀਆਂ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਵੀ ਇੱਕ ਪਾਰਟੀ ਦਾ ਲੀਡਰ ਜਾਂ ਵਰਕਰ ਕੋਈ ਗੱਲ ਕਰਦਾ, ਉਹਨੂੰ ਗੱਲ ਕਰਨ ਦਾ ਵੀ ਅਧਿਕਾਰ ਨਹੀਂ ਕਿ ਤੁਸੀਂ ਇਮੀਡੀਏਟਲੀ ਨੂੰ ਪਾਰਟੀ, ਇਹ ਵੀ ਐਂਟੀ ਪਾਰਟੀ ਹੈ। ਮੈਂ ਪ੍ਰਧਾਨ ਨੂੰ ਅਪੀਲ ਕਰਾਂਗਾ ਵੀ ਡਾਕਟਰ ਚੀਮਾ ਨੂੰ ਵੀ ਪਾਰਟੀ ਚੋਂ ਕੱਢ ਦਿਓ।
ਪਰ ਜਗਦੀਪ ਜੀ, ਤੁਸੀਂ ਗੱਲ ਕੀਤੀ ਕਿੱਥੇ? ਤੁਸੀਂ ਤਾਂ ਜਿਹੜਾ ਆਪਣਾ ਰੈਜ਼ਿਗਨੇਸ਼ਨ ਭੇਜਿਆ ਉਹਦੇ ਵਿੱਚ ਸਿਰਫ ਦੋ ਸ਼ਬਦ ਲਿਖੇ, ਉਹ ਅੱਗੋਂ ਹੱਥ ਜੋੜ ਦਿੰਦੇ ਨੇ।
ਉਦੋਂ ਮੈਡਮ ਉਦੋਂ ਪਹਿਲਾਂ ਕਈ ਵਾਰੀ ਗੱਲਾਂ ਹੁੰਦੀਆਂ ਨੇ। ਇਹ ਜਿਹੜੇ ਡਿਸੀਜਨ ਨੇ 1920 ਤੋਂ ਲੈ ਕੇ ਅੱਜ 2025 ਹੈ, 100 ਸਾਲ ਤੋਂ ਉੱਪਰ ਹੋ ਗਿਆ। ਕੋਈ ਡਿਸੀਜਨ ਲੈਣੇ ਛੋਟੀ ਮੋਟੀ ਗੱਲ ਨਹੀਂ। ਇਹ ਤੋਂ ਪਹਿਲਾਂ ਪਤਾ ਨਹੀਂ ਕਿੱਥੇ ਕਿੱਥੇ ਕਿਹਦੀਆਂ ਗੱਲਾਂ ਹੋਈਆਂ ਹੋਣਗੀਆਂ।
ਤੁਸੀਂ ਪ੍ਰੈਸ ਕਾਨਫਰੰਸ ਦੌਰਾਨ ਵੀ ਜ਼ਿਕਰ ਕੀਤਾ ਹੈ ਕਿ ਕੁਝ ਇੱਕ ਟੋਲਾ ਗਰੋਹ ਜਿਹੜਾ ਹੈਗਾ ਸੁਖਬੀਰ ਬਾਦਲ ਦੇ ਆਲੇ ਦੁਆਲੇ ਘੁੰਮਦਾ, ਉਹ ਕਿਹਨਾਂ ਦਾ ਜ਼ਿਕਰ ਕਰਦੇ ਹੋ?
ਬਿਲਕੁਲ ਹੈਗਾ ਜੀ, ਉਸ ਚੀਜ਼ ਤੋਂ
ਕੀ ਨਾਮ ਲੈ ਕੇ ਦੱਸ ਸਕਦੇ ਹੋ?
ਦੱਸ ਦਾਂਗੇ, ਉਹ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰਾ ਕੁਝ ਨਸ਼ਰ ਕਰ ਦਾਂਗੇ।
ਹਲੇ ਕਿਉਂ ਨਹੀਂ ਨਾਮ ਲੈ ਸਕਦੇ? ਕੋਈ ਡਰ ਹੈ ਮਨ ਦੇ ਵਿੱਚ?
ਨਾ, ਕੋਈ ਡਰ ਨਹੀਂ।
ਲੱਗਦਾ ਹੈ ਕੋਈ ਕਾਰਵਾਈ ਹੋ ਜਾਏਗੀ? ਇਸ ਤੋਂ ਵੱਡੀ ਕਾਰਵਾਈ ਕੀ ਹੋਏਗੀ ਜਦੋਂ ਹੁਣ ਪਾਰਟੀ ਵਿੱਚ ਨਹੀਂ ਹੋ?
ਮੈਂ ਤਾਂ ਆਪ ਰਿਜ਼ਾਈਨ ਕੀਤਾ ਪਾਰਟੀ ਚੋਂ ਜੀ, ਉਹ ਵੀ ਲੈ ਦਾਂਗੇ ਟਾਈਮ ਆਉਣ ਤੇ, ਟਾਈਮ ਆਉਣ।
ਫਿਰ ਨਾਮ ਲੈਣ 'ਚ ਕੀ ਹਰਜ ਹੈ ਜੀ? ਤੇ ਨਾਲ ਹੀ ਮੈਂ ਗੱਲ ਕਰਾਂ, ਤੁਹਾਡੇ ਤੇ ਇਹ ਵੀ ਇਲਜ਼ਾਮ ਲਗਾਤਾਰ ਲੱਗ ਰਹੇ ਨੇ ਕਿ ਤੁਹਾਡੀ ਮੁਲਾਕਾਤ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਹੋ ਰਹੀਆਂ ਨੇ।
ਮੈਂ ਉਹੀ ਦੱਸ ਰਿਹਾ ਨਾ ਵੀ ਜੇ ਮੇਰੀ ਮੁਲਾਕਾਤ ਕੌਣ ਲਾ ਰਿਹਾ, ਡਾਕਟਰ ਚੀਮਾ ਲਾ ਰਿਹਾ ਜਾਂ ਦਫ਼ਤਰ ਲਾ ਰਿਹਾ, ਕਿਹਨੇ ਲਾਇਆ ਇਲਜ਼ਾਮ ਹੈ
ਲਗਾਤਾਰ ਚਰਚਾ ਚੱਲ ਰਹੀ ਹੈ ਜੀ,
ਜੀ ਕਿਸੇ ਬੰਦੇ ਦਾ? ਜਿਵੇਂ ਤੁਸੀਂ ਮੈਨੂੰ ਕਹਿੰਦੇ ਨਾ ਕਲੀਅਰ ਕਰ ਦਿਓ, ਮੈਂ ਵੀ ਕਹਿੰਦਾ
ਚਰਚਾ ਜੀ ਇਹ ਤਾਂ ਪੰਜਾਬ ਦੇ ਲੋਕਾਂ ਦੇ ਵਿੱਚ, ਸੋਸ਼ਲ ਮੀਡੀਆ ਦੀ ਗੱਲ ਕਰਾਂ, ਸੋਸ਼ਲ ਮੀਡੀਆ ਦੇ ਉੱਤੇ ਚਰਚਾ।
ਚਲੋ ਜੇ ਕਿਸੇ ਲੀਡਰ ਨੇ ਗੱਲ ਕੀਤੀ ਹੈ, ਜੇ ਮੇਰੀ ਗਿਆਨੀ ਜੀ ਨਾਲ ਕੋਈ ਮੁਲਾਕਾਤ ਸਾਬਤ ਕਰ ਦੇਵੇ, ਜਾਂ ਉਹਨੂੰ ਕਿ ਉਹ ਰਿਜ਼ਾਈਨ ਕਰੇ ਜਾਂ ਮੈਂ ਕਰੂੰਗਾ।
ਅੱਛਾ, ਪਰਿਵਾਰ ਦੇ ਨਾਲ ਟੁੱਟੇ ਹੋ, ਜਦੋਂ ਪ੍ਰੈਸ ਕਾਨਫਰੰਸ ਹੋਈ ਹੈ ਤੁਸੀਂ ਅੱਖਾਂ ਭਰ ਆਏ, ਇਹ ਦਰਦ ਕਿਸ ਗੱਲ ਦਾ ਦਰਦ ਹੈ? ਪਾਰਟੀ ਨੂੰ ਛੱਡਣ ਦਾ ਜਾਂ ਪਾਰਟੀ ਦੇ ਪ੍ਰਤੀ ਲਗਾਤਾਰ ਜਿਹੜੀ ਵਫਾਦਾਰੀ ਰਹੀ ਹੈ? ਕੀ ਮਤਲਬ ਕੀ ਦਿਲ ਦੇ ਵਿੱਚ ਕੀ ਚੀਜ਼ ਹੈ?
ਇਹ 'ਚ ਸਾਰਾ ਕੁਝ ਆ ਜਾਂਦਾ ਜੀ।
ਪਾਰਟੀ ਦੇ ਵਿੱਚ ਇੰਨੀ ਦੇਰ ਰਹਿਣ ਤੋਂ ਬਾਅਦ 'ਚ ਜਦੋਂ ਪਾਰਟੀ ਦੀ ਦੁਰਦਸ਼ਾ ਇੱਦਾਂ ਦੀ ਹੋ ਜੇ, ਅੱਜ ਤੁਸੀਂ ਹਿਸਾਬ ਲਾਓ 3 ਸੀਟਾਂ ਤੇ ਪਾਰਟੀ ਸੀਮਤ ਰਹਿ ਗਈ। ਅੱਜ ਮੇਰੇ ਖਿਆਲ 3 ਵੀ ਨਹੀਂ, ਇੱਕ ਰਹਿ ਗਏ, ਇਕੱਲੀ ਬੀਬੀ ਰਹਿ ਗਈ, ਬਾਕੀ ਉਹ ਵੀ ਦੂਜੇ ਦੋ ਵੀ ਬਾਹਰ ਚਲੇ ਗਏ, ਇੱਕ ਆਪ 'ਚ ਚਲੇ ਗਿਆ, ਇੱਕ ਨੇ ਵੱਖਰੀ ਪਾਰਟੀ ਬਣਾ ਲਈ। ਅੱਜ ਇਹ ਅਕਾਲੀ ਦਲ ਦੀ ਪੋਜੀਸ਼ਨ ਹੈ ਇੱਦਾਂ ਦੀ। ਮੇਰਾ ਖਿਆਲ ਆਜ਼ਾਦੀ ਤੋਂ ਬਾਅਦ ਕਦੀ ਇੱਦਾਂ ਦੀ ਪੋਜੀਸ਼ਨ ਪਾਰਟੀ ਦੀ ਆਈ ਨਹੀਂ।
ਜੀ ਚੀਮਾ ਜੀ, ਤੁਹਾਡਾ ਵਾਟ ਟੂ ਨੈਕਸਟ? ਪੁਨਰ ਸੁਰਜੀਤ ਅਕਾਲੀ ਦਲ ਵਿੱਚ ਜਾਂ ਭਾਰਤੀ ਜਨਤਾ ਪਾਰਟੀ ਵਿੱਚ ਜਾਂ ਕੁਝ ਹੋਰ ਸੋਚ ਰੱਖੀ?
ਤੇ ਇਹ ਡਿਸੀਜਨ ਹੈ ਜਿਹੜਾ, ਕਿਉਂਕਿ ਇਕੱਲਾ ਬੰਦਾ ਕੋਈ ਡਿਸੀਜਨ ਨਹੀਂ ਲੈ ਸਕਦਾ ਪੋਲੀਟਿਕਸ 'ਚ। ਉਹਦੇ 'ਚ ਗਰੁੱਪ, ਉਹਦੇ 'ਚ ਵਰਕਰਸ ਦੀ ਰਾਏ ਜਿਹੜਾ ਸੱਜਣ ਨਹੀਂ ਲੈਂਦਾ, ਮੈਂ ਸਮਝਦਾ ਵੀ ਉਹ ਕਾਮਯਾਬ ਨਹੀਂ ਹੋ ਸਕਦਾ। ਸੋ ਅਸੀਂ ਇੱਕ ਵਰਕਰਸ ਨਾਲ ਮੀਟਿੰਗ ਵੀ ਕਰਾਂਗੇ, ਘਰਾਂ 'ਚ ਵੀ ਜਾਵਾਂਗੇ, ਜੋ ਜਿੱਧਰ ਨੂੰ ਮੈਕਸੀਮਮ ਵਰਕਰਸ ਕਹਿਣਗੇ ਉੱਧਰ ਜਾਵਾਂਗੇ।
ਤਾਂ ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਇਹ ਸਨ ਜਗਦੀਪ ਚੀਮਾ ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪਾਰਟੀ ਦੇ ਪ੍ਰਤੀ ਪੂਰੀ ਵਫਾਦਾਰੀ ਦਿਖਾਈ ਗਈ। ਇਸ ਦੌਰਾਨ ਜਦੋਂ ਪ੍ਰੈਸ ਕਾਨਫਰੰਸ ਹੋਈ ਹੈ ਤੇ ਹੁਣ ਇਸ ਇੰਟਰਵਿਊ ਦੇ ਵਿੱਚ ਵੀ ਉਹ ਭਾਵੁਕ ਨਜ਼ਰ ਆਏ ਨੇ। ਇਹਦਾ ਅਰਥ ਕੀ ਕੱਢੇ ਜਾਣ? ਕੀ ਇਹ ਕਿਹਾ ਜਾਵੇ ਕਿ ਵਾਕਈ ਪਾਰਟੀ ਦੇ ਵਿੱਚੋਂ ਚਲੇ ਜਾਣ ਦਾ, ਪਾਰਟੀ ਨੂੰ ਛੱਡ ਦੇਣ ਦਾ ਮਨ ਦੇ ਵਿੱਚ ਕਿਤੇ ਨਾ ਕਿਤੇ ਦਰਦ ਹੈ? ਕੈਮਰਾਮੈਨ ਰਿਸ਼ਵਿੰਦਰ ਦੇ ਨਾਲ ਮੈਂ ਹਰਦੀਪ ਕੌਰ, Chardikla Time TV ਦੇ ਲਈ ਚੰਡੀਗੜ੍ਹ।